ਹਾਂਜੀ, ਜਿਹੜੀ ਸਾਡੀਆਂ ਮੱਠੀਆਂ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਕੁਰਕਰੀਆਂ ਤੇ ਐਨ ਵਧੀਆ ਬਣੀਆਂ, ਤੁਸੀਂ ਦੇਖ ਸਕਦੇ ਹੋ। ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਤੁਹਾਡੇ ਆਪਣੇ ਚੈਨਲ Sunnys'cooking ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਮੱਠੀਆਂ। ਮੱਠੀਆਂ ਵਾਸਤੇ ਲਿਆ ਜੀ ਅੱਧਾ ਕਿਲੋ ਅਸੀਂ ਮੈਦਾ ਅਤੇ ਇੱਕ ਕੌਲੀ ਆਪਾਂ ਲਈ ਆ ਆਟੇ ਦੀ। ਹਾਂਜੀ, ਅਤੇ ਲੂਣ ਲਿਆ, ਜਵੈਣ ਅਤੇ ਜੀਰਾ ਅਤੇ ਇੱਕ ਕੱਪ ਅਸੀਂ ਲਿਆ ਰਿਫਾਇੰਡ। ਆਪਾਂ ਇਹਨਾਂ ਨੂੰ ਸਾਰਿਆਂ ਨੂੰ ਵਿੱਚ ਪਾ ਕੇ ਹੱਥ ਨਾਲ ਮਿਕਸ ਕਰ ਲਵਾਂਗੇ। ਅਤੇ ਪਹਿਲਾਂ ਆਪਾਂ ਜਿਹੜਾ ਆਟਾ ਆ, ਇਹਨੂੰ ਆਪਾਂ ਪਾ ਲਵਾਂਗੇ ਇੱਕ ਕੌਲੀ ਨੂੰ ਮੈਦੇ ਦੇ ਵਿੱਚ ਇਸ ਤਰੀਕੇ ਦੇ ਨਾਲ। ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜਵੈਣ। ਹਾਂਜੀ, ਜਵੈਣ ਪਾਉਣ ਤੋਂ ਬਾਅਦ ਅਤੇ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਜੀਰਾ। ਅਤੇ ਜੀਰਾ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਲੂਣ ਸਵਾਦ ਅਨੁਸਾਰ। ਅਤੇ ਆਪਾਂ ਇਹਨੂੰ ਹੱਥ ਦੇ ਨਾਲ ਪਹਿਲਾਂ ਮਿਕਸ ਕਰ ਲਵਾਂਗੇ ਹੌਲੀ ਹੌਲੀ ਇਸ ਤਰੀਕੇ ਦੇ ਨਾਲ। ਅਤੇ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਇੱਕ ਕੱਪ ਰਿਫਾਇੰਡ। ਤੁਸੀਂ ਦੇਸੀ ਘਿਓ ਵੀ ਪਾ ਸਕਦੇ ਹੋ। ਅਤੇ ਆਪਾਂ ਇਹਨੂੰ ਹੱਥ ਦੇ ਨਾਲ ਮਿਕਸ ਕਰ ਲਵਾਂਗੇ। ਹਾਂਜੀ, ਆਪਾਂ ਹੌਲੀ ਹੌਲੀ ਮਿਕਸ ਕਰਕੇ ਹੱਥ ਦੇ ਨਾਲ ਇਸ ਤਰੀਕੇ ਦੇ ਨਾਲ, ਜਦ ਸਾਰਾ ਸਮਾਨ ਮਿਕਸ ਹੋ ਜਾਵੇ ਵਿੱਚ, ਆਟਾ ਵੀ, ਮੈਦਾ ਵੀ ਅਤੇ ਜਿਹੜਾ ਲੂਣ ਵਗੈਰਾ ਪਾਇਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਜਿਹੜਾ ਜਿਹੜਾ ਮੈਦਾ ਇਸ ਤਰੀਕੇ ਨਾਲ ਹੋਣਾ ਚਾਹੀਦਾ ਜੀ, ਨਾ ਗਿੱਲਾ ਨਾ ਸੁੱਕਾ। ਅਤੇ ਉਸ ਤੋਂ ਬਾਅਦ ਆਪਾਂ ਪਾਣੀ ਪਾਵਾਂਗੇ। ਪਾਣੀ ਤੁਸੀਂ ਠੰਡਾ ਹੀ ਪਾ ਸਕਦੇ ਹੋ। ਅਤੇ ਪਾਣੀ ਪਾਉਣ ਤੋਂ ਬਾਅਦ ਹਾਂਜੀ, ਜਿਹੜਾ ਸਾਡਾ ਮੈਦਾ ਆ ਬਣ ਕੇ ਤਿਆਰ ਹੋ ਚੁੱਕਾ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋ ਜਿਹੜਾ ਸਾਡਾ ਮੈਦਾ ਬਿਲਕੁਲ ਨਰਮ, ਨਾ ਬਹੁਤਾ ਸਖਤ ਨਾ ਬਹੁਤਾ ਨਰਮ, ਸਹੀ ਗੁੰਨਿਆ। ਹਾਂਜੀ, ਉਸ ਤੋਂ ਬਾਅਦ ਆਪਾਂ ਇਹਨੂੰ ਇੱਕ ਫੱਟੇ ਦੇ ਉੱਪਰ ਇਸ ਤਰੀਕੇ ਨਾਲ ਇਹਨੂੰ ਵੇਲ ਲਵਾਂਗੇ ਹੱਥ ਦੇ ਨਾਲ। ਅਤੇ ਆਪਾਂ ਇਹਦੇ ਦੋ ਟੁਕੜੇ ਕਰ ਲਵਾਂਗੇ। ਅਤੇ ਦੋ ਟੁਕੜੇ ਕਰਨ ਤੋਂ ਬਾਅਦ ਇੱਕ ਟੁਕੜੇ ਨੂੰ ਆਪਾਂ ਹੱਥ ਦੇ ਨਾਲ, ਦੋਨਾਂ ਹੱਥਾਂ ਨਾਲ ਇਹਨੂੰ ਜਿੱਦਾਂ ਰੋਟੀ ਹੁੰਦੀ ਉਸ ਤਰ੍ਹਾਂ ਬਣਾ ਕੇ ਲੰਬਾ ਲੰਬਾ ਵੇਲ ਕੇ ਇਹਦੇ ਵਿੱਚੋਂ ਮੱਠੀਆਂ ਦੀ ਸਾਈਜ਼ ਦੇ ਆਪਾਂ ਛੋਟੇ ਛੋਟੇ ਪੇੜੇ ਕੱਟ ਲਵਾਂਗੇ। ਇਹਨਾਂ ਨੂੰ ਤੁਸੀਂ ਚਾਕੂ ਨਾਲ ਵੀ ਕੱਟ ਸਕਦੇ ਹੋ, ਕੋਈ ਢੱਕਣ ਵਗੈਰਾ ਨਾਲ ਵੀ ਕੱਟ ਸਕਦੇ ਹੋ। ਆਪਾਂ ਇਹਨੂੰ ਹੱਥ ਨਾਲ ਹੀ ਬਣਾਵਾਂਗੇ ਮੱਠੀਆਂ ਨੂੰ ਇਸ ਤਰੀਕੇ ਦੇ ਨਾਲ। ਹਾਂਜੀ, ਸਾਰੀਆਂ ਮੱਠੀਆਂ ਇਸ ਤਰੀਕੇ ਨਾਲ ਬਣਾਉਣੀਆਂ ਆਪਾਂ ਹੱਥ ਦੇ ਨਾਲ। ਹਾਂਜੀ, ਸਾਡੀਆਂ ਮੱਠੀਆਂ ਤਕਰੀਬਨ ਸਾਰੀਆਂ ਤਿਆਰ ਹੋ ਚੁੱਕੀਆਂ। ਤੁਸੀਂ ਦੇਖ ਸਕਦੇ ਹੋ ਸਾਰੀਆਂ ਮੱਠੀਆਂ ਆਪਾਂ ਇੱਕੋ ਤਰ੍ਹਾਂ ਦੀਆਂ ਬਣਾਈਆਂ। ਹਾਂਜੀ, ਅਤੇ ਆਪਾਂ ਇਹਨਾਂ ਨੂੰ ਕੱਲੀਆਂ ਕੱਲੀਆਂ ਨੂੰ ਨਾ ਸਾਰੀਆਂ ਨੂੰ ਪਾ ਦੇਵਾਂਗੇ। ਹਾਂਜੀ, ਆਪਾਂ ਪਹਿਲਾਂ ਕਰਾਂਗੇ ਗੈਸ ਔਨ, ਉੱਪਰ ਰੱਖਾਂਗੇ ਕੜਾਹੀ। ਕੜਾਹੀ ਦੇ ਵਿੱਚ ਪਾਵਾਂਗੇ, ਹਾਂ, ਜਿਹੜੀ ਸਾਡੀ ਕੜਾਹੀ ਆ ਗਰਮ ਹੋ ਚੁੱਕੀ, ਇਹਦੇ ਵਿੱਚ ਪਾਵਾਂਗੇ ਆਪਾਂ ਰਿਫਾਇੰਡ। ਤੁਸੀਂ ਤੇਲ ਜਾਂ ਘੀ ਵੀ ਪਾ ਸਕਦੇ ਹੋ। ਹਾਂਜੀ, ਰਿਫਾਇੰਡ ਪਾਉਣ ਤੋਂ ਬਾਅਦ ਜਦ ਸਾਡਾ ਰਿਫਾਇੰਡ ਥੋੜ੍ਹਾ ਜਿਹਾ ਗਰਮ ਹੋ ਗਿਆ, ਹਾਂਜੀ, ਜਿਹੜੀਆਂ ਮੱਠੀਆਂ ਆਪਾਂ ਹੌਲੀ ਹੌਲੀ ਇਹਨਾਂ ਨੂੰ ਤੇਲ ਦੇ ਵਿੱਚ ਛੱਡਾਂਗੇ ਇਸ ਤਰੀਕੇ ਦੇ ਨਾਲ। ਸਾਰੀਆਂ ਤਕਰੀਬਨ ਦਸ ਦਸ ਕੁ ਪੀਸ ਛੱਡ ਦੇਵਾਂਗੇ ਹੌਲੀ ਹੌਲੀ। ਅਤੇ ਹਾਂਜੀ, ਜਿਹੜੀ ਸਾਡੀ ਮੱਠੀਆਂ ਤਕਰੀਬਨ ਫਰਾਈ ਹੋ ਚੁੱਕੀਆਂ, ਆਪਾਂ ਇਹਨੂੰ ਛਾਣਨੀ ਜਾਂ ਕੋਈ ਚਮਚ ਦੀ ਮਦਦ ਨਾਲ ਕੱਢ ਸਕਦੇ ਹਾਂ, ਵੱਡੇ ਚਮਚ ਨਾਲ। ਇਹਨਾਂ ਨੂੰ ਆਪਾਂ ਅਖਬਾਰ ਦੇ ਉੱਪਰ ਕੱਢ ਲਵਾਂਗੇ ਇਸ ਤਰੀਕੇ ਦੇ ਨਾਲ। ਅਤੇ ਤੁਸੀਂ ਦੇਖ ਸਕਦੇ ਹੋ ਸਾਡੀ ਮੱਠੀਆਂ ਤਕਰੀਬਨ ਸਾਰੀਆਂ ਬਣ ਕੇ ਤਿਆਰ ਹੋ ਚੁੱਕੀਆਂ। ਹਾਂਜੀ, ਅਤੇ ਹਾਂਜੀ, ਸਾਡੀ ਜਿਹੜੀ ਮੱਠੀਆਂ ਵਧੀਆ ਤਰੀਕੇ ਨਾਲ ਬਣੀਆਂ। ਹਾਂਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਅਤੇ ਸ਼ੇਅਰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।